ਆਹ ਉਹ ਬੱਚੇ ਜਿਹੜੇ ਲੰਗਰ ਛਕ ਰਹੇ ਨੇ, ਇਹਨਾਂ ਨੇ ਭਾਵੇਂ ਗੁਰਬਾਣੀ ਕੰਠ ਮੁਕਾਬਲੇ ਸਨ, ਭਾਵੇਂ ਕੁਇਜ਼ ਮੁਕਾਬਲਾ ਸੀ, ਰੰਗ ਭਰੋ ਮੁਕਾਬਲੇ ਸਨ, ਕਵਿਤਾ ਮੁਕਾਬਲੇ ਸਨ, ਜਿਹੜੇ ਵੀ ਵੱਖ-ਵੱਖ ਤਰ੍ਹਾਂ ਦੇ ਮੁਕਾਬਲੇ ਸਨ, ਜੇਤੂਆਂ ਨੂੰ ਸਨਮਾਨਿਤ ਕੀਤਾ ਗਿਆ। ਤੇ
ਅੱਜ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਪੰਜਵਾਂ ਵਿਰਾਸਤ ਸਤਾਰਾਂ ਸੌ ਚਾਰ ਪ੍ਰੋਗਰਾਮ ਬਾਬਾ ਜੀਵਨ ਸਿੰਘ ਗੁਰਦੁਆਰਾ ਸ਼ਹੀਦ ਭਗਤ ਸਿੰਘ ਕਾਲਜ ਰੋਡ ਤੇ ਕੀਤਾ ਗਿਆ, ਜਿਸ ਵਿੱਚ ਗੁਰਬਾਣੀ ਕੰਠ, ਕੁਇਜ਼, ਕਵਿਤਾ, ਰੰਗ ਭਰੋ, ਸੁੰਦਰ ਲਿਖਾਈ ਮੁਕਾਬਲੇ ਕਰਾਏ।
ਜੀ, ਮੇਰਾ ਨਾਮ ਪਰਮਜੀਤ ਕੌਰ ਸਰਾਂ। ਮੈਂ ਅੱਜ ਵਿਰਾਸਤ ਸਤਾਰਾਂ ਸੌ ਚਾਰ ਪ੍ਰੋਗਰਾਮ ਜਿਹੜਾ ਕਿ KOTAKPURA ਦੀ ਬ੍ਰਾਂਚ ਵੱਲੋਂ ਕਰਵਾਇਆ ਜਾ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਮੈਂ ਗੁਰਵਿੰਦਰ ਸਿੰਘ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਤੋਂ ਪ੍ਰਚਾਰਕ ਸਕੱਤਰ ਤੋਂ। ਅੱਜ ਜਿਹੜਾ ਇਹ ਪ੍ਰੋਗਰਾਮ ਉਲੀਕਿਆ ਗਿਆ ਹੈ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ, ਵਿਰਾਸਤ ਸਤਾਰਾਂ ਸੌ ਚਾਰ।
ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦਾ ਵਿਰਾਸਤ ਸਤਾਰਾਂ ਸੌ ਚਾਰ ਪ੍ਰੋਗਰਾਮ ਤੁਹਾਨੂੰ ਕਿਹੋ ਜਿਹਾ ਲੱਗਾ? ਆਹ ਉਹ ਬੱਚੇ ਜਿਹੜੇ ਲੰਗਰ ਛਕ ਰਹੇ ਨੇ, ਇਹਨਾਂ ਨੇ ਭਾਵੇਂ ਗੁਰਬਾਣੀ ਕੰਠ ਮੁਕਾਬਲੇ ਸਨ, ਭਾਵੇਂ ਕੁਇਜ਼ ਮੁਕਾਬਲਾ ਸੀ, ਰੰਗ ਭਰੋ ਮੁਕਾਬਲੇ ਸਨ, ਕਵਿਤਾ ਮੁਕਾਬਲੇ ਸਨ, ਜਿਹੜੇ ਵੀ ਵੱਖ-ਵੱਖ ਤਰ੍ਹਾਂ ਦੇ ਮੁਕਾਬਲੇ ਸਨ, ਜੇਤੂਆਂ ਨੂੰ ਸਨਮਾਨਿਤ ਕੀਤਾ ਗਿਆ ਤੇ ਬੱਚਿਆਂ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਪੰਜਵਾਂ ਵਿਰਾਸਤ ਸਤਾਰਾਂ ਸੌ ਚਾਰ ਪ੍ਰੋਗਰਾਮ ਬਾਬਾ ਜੀਵਨ ਸਿੰਘ ਗੁਰਦੁਆਰਾ ਸ਼ਹੀਦ ਭਗਤ ਸਿੰਘ ਕਾਲਜ ਰੋਡ ਤੇ ਕੀਤਾ ਗਿਆ, ਜਿਸ ਵਿੱਚ ਗੁਰਬਾਣੀ ਕੰਠ, ਕੁਇਜ਼, ਕਵਿਤਾ, ਰੰਗ ਭਰੋ, ਸੁੰਦਰ ਲਿਖਾਈ ਮੁਕਾਬਲੇ ਕਰਾਏ ਗਏ। ਲਗਭਗ ਪੰਜ ਸੌ ਵਿਦਿਆਰਥੀਆਂ ਨੇ ਸ਼ਾਮਲ ਕੀਤਾ, ਨਾਲ ਮਾਪੇ ਤੇ ਸੇਵਾਦਾਰ ਵੀਰਾਂ ਨੂੰ ਮਿਲਾ ਕੇ ਛੇ ਸਾਢੇ ਛੇ ਸੌ ਦੀ ਗਿਣਤੀ ਹੈ। ਅਸੀਂ ਇਸੇ ਤਰ੍ਹਾਂ ਹੀ ਪਿੰਡ ਕੁਹਾਰਵਾਲਾ ਵਿੱਚ ਵੀ ਅੱਜ ਵਿਰਾਸਤ ਸਤਾਰਾਂ ਸੌ ਪ੍ਰੋਗਰਾਮ ਕਰਨ ਕਰ ਰਹੇ ਹਾਂ ਤੇ ਉੱਥੇ ਵੀ ਤਿੰਨ ਸੌ ਤੋਂ ਪਲੱਸ ਜਿਹੜਾ ਵਿਦਿਆਰਥੀਆਂ ਦੀ ਗਿਣਤੀ ਹੈ। ਆਪਣੇ ਵਿਰਸੇ ਨੂੰ ਸੰਭਾਲਦੇ ਹੋਏ ਇਹ ਕਾਰਜ ਕਰਦੇ ਹਾਂ ਤੇ ਲਗਾਤਾਰ ਅਸੀਂ ਸਹਿਯੋਗ, ਸੰਗਤਾਂ ਦੇ ਸਹਿਯੋਗ ਨਾਲ ਇਹਨਾਂ ਕਾਰਜ ਵਿੱਚ ਜੁਟੇ ਰਵਾਂਗੇ। ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਇਸ ਤਰ੍ਹਾਂ ਦੇ ਕਾਰਜ ਲਗਾਤਾਰ ਕੀਤੇ ਜਾਂਦੇ ਆ। ਜਿਹੜਾ
ਕਿੰਨਾ ਕਾ ਬੱਚਿਆਂ ਦੀ ਦਿਲਚਸਪੀ?
ਅੱਜ ਜਿਹੜੀ ਗਿਣਤੀ ਹੈ ਜੀ, ਪਿਛਲੇ ਸਾਲ ਨਾਲੋਂ ਡਬਲ ਹੈ। ਪਿਛਲੇ ਸਾਲ ਸਾਡੇ ਕੋਲੇ ਕੋਈ ਢਾਈ ਸੌ ਵਿਦਿਆਰਥੀ ਸੀਗਾ, ਅੱਜ ਸਾਡੇ ਕੋਲੇ ਸਾਢੇ ਚਾਰ ਸੌ ਤੋਂ ਪੰਜ ਸੌ ਵਿਦਿਆਰਥੀ ਇੱਥੇ ਆਏ ਜੀ, ਡਬਲ ਹੋ ਗਏ। ਇਹ ਜਿਹੜਾ ਸਾਹਿਬਜ਼ਾਦਿਆਂ ਨੂੰ ਸਮਰਪਿਤ ਪ੍ਰੋਗਰਾਮ, ਸਾਹਿਬਜ਼ਾਦਿਆਂ ਪ੍ਰਤੀ ਪਰਿਵਾਰ, ਗੁਰੂ ਸਾਹਿਬ ਦੀ
ਤੇ ਵਿਰਾਸਤ ਸਤਾਰਾਂ ਸੌ ਚਾਰ ਦਾ ਵੀ ਮਹੱਤਵ ਦੱਸ ਦਿਓ ਕੀ ਹੈ।
ਵਿਰਾਸਤ ਸਤਾਰਾਂ ਸੌ ਚਾਰ, ਕਿਉਂਕਿ ਇਹ ਸਾਰੀਆਂ ਘਟਨਾਵਾਂ, ਇਹ ਸਾਰੀਆਂ ਸ਼ਹੀਦੀਆਂ ਸਤਾਰਾਂ ਸੌ ਚਾਰ ਈਸਵੀ ਵਿੱਚ ਹੋਈਆਂ ਸੀ, ਇਸ ਕਰਕੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਨੇ ਇਸ ਪ੍ਰੋਗਰਾਮ ਨੂੰ ਵਿਰਾਸਤ ਸਤਾਰਾਂ ਸੌ ਚਾਰ ਦਾ ਨਾਮ ਦਿੱਤਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਮੇਰਾ ਨਾਮ ਪਰਮਜੀਤ ਕੌਰ ਸਰਾਂ। ਮੈਂ ਅੱਜ ਵਿਰਾਸਤ ਸਤਾਰਾਂ ਸੌ ਚਾਰ ਪ੍ਰੋਗਰਾਮ ਜਿਹੜਾ ਕਿ ਕੋਟਕਪੂਰਾ ਦੀ ਬ੍ਰਾਂਚ ਵੱਲੋਂ ਕਰਵਾਇਆ ਜਾ ਰਿਹਾ, ਇਹਦੇ ਵਿੱਚ ਬੱਚਿਆਂ ਨੂੰ ਵੀ ਹਿੱਸਾ ਦਵਾਇਆ ਤੇ ਮੈਂ ਹਰ ਸਾਲ ਇਸ ਵਿੱਚ ਸ਼ਮੂਲੀਅਤ ਵੀ ਕਰਦੀ ਹਾਂ। ਸਾਡੀ ਕੌਮ ਦੀ ਖੂਬਸੂਰਤੀ ਹੈ ਕਿ ਅਸੀਂ ਆਪਣੇ ਗੁਰੂ ਸਾਹਿਬਾਨਾਂ ਦੇ, ਸਾਡੇ ਜਿਹੜੇ ਕੋਈ ਵਡੇਰੇ ਜਿਨ੍ਹਾਂ ਨੇ ਕੁਛ ਪੈੜਾਂ ਪਾਈਆਂ ਨੇ, ਉਹਨਾਂ ਦੇ ਇਤਿਹਾਸਕ ਦਿਨ ਅਸੀਂ ਮਨਾਉਂਦੇ ਹਾਂ। ਮੈਨੂੰ ਲੱਗਦਾ ਕਿ ਜਿਹੜੀ ਕੌਮ ਆਪਣੇ ਆਪਣੇ ਫਖਰ ਨੂੰ ਭੁੱਲ ਜਾਂਦੀ ਹੈ, ਆਪਣੇ ਇਤਿਹਾਸ ਨੂੰ ਭੁੱਲ ਜਾਂਦੀ ਹੈ, ਉਹ ਸਦੀਵੀ ਨਹੀਂ ਰਹਿੰਦੀ ਗੀ। ਅਤੇ ਜਿਹੜੀ ਕੌਮ ਆਪਣੇ ਦਿਹਾੜਿਆਂ ਨੂੰ ਮਨਾਉਂਦੀ ਹੈ, ਆਪਣੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹਨਾਂ ਦੀ ਵਿਰਾਸਤ ਬਾਰੇ ਦੱਸਦੀ ਹੈ, ਉਹੀ ਕੌਮ ਹੈ ਜਿਹੜੀ ਉਹ ਜੀਵੰਤ ਰਹਿੰਦੀ ਹੈ, ਸਦਾ ਯਾਦ ਰਹਿੰਦੀ ਹੈ। ਅਤੇ ਜੋ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਹਰ ਸਾਲ ਇਹ ਉਪਰਾਲਾ ਕੀਤਾ ਜਾਂਦਾ ਹੈ, ਇਹ ਨਵੀਂ ਪੀੜ੍ਹੀ ਨੂੰ ਜੋੜਨ ਦਾ ਬਹੁਤ ਹੀ ਸ਼ਾਨਦਾਰ ਉਪਰਾਲਾ ਹੈ। ਅਸੀਂ ਮੈਂ ਇੱਕ ਅਧਿਆਪਕ ਦੇ ਤੌਰ 'ਤੇ ਵੀ, ਇੱਕ ਲੇਖਿਕਾ ਦੇ ਤੌਰ 'ਤੇ ਵੀ, ਅਤੇ ਇੱਥੇ ਬਹੁਤ ਕੁਝ ਸਿੱਖਣ ਵੀ ਆਉਂਦੀ ਹਾਂ ਅਤੇ ਬੱਚਿਆਂ ਨੂੰ ਹਰ ਸਾਲ ਲੈ ਕੇ ਵੀ ਆਉਂਦੀ ਹਾਂ। ਅਤੇ ਸਾਨੂੰ ਇਹਨਾਂ ਇਹੋ ਜਿਹੇ ਪ੍ਰੋ ਪ੍ਰੋਗਰਾਮਾਂ ਦੇ ਨਾਲ ਅੱਜ ਦੇ ਬੱਚਿਆਂ ਨੂੰ ਸਾਨੂੰ ਜ਼ਰੂਰ ਜੋੜਨਾ ਚਾਹੀਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ
ਮੈਂ ਗੁਰਵਿੰਦਰ ਸਿੰਘ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਤੋਂ ਪ੍ਰਚਾਰਕ ਸਕੱਤਰ। ਤੋਂ ਅੱਜ ਜਿਹੜਾ ਇਹ ਪ੍ਰੋਗਰਾਮ ਉਲੀਕਿਆ ਗਿਆ ਹੈ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ, ਵਿਰਾਸਤ ਸਤਾਰਾਂ ਸੌ ਚਾਰ, ਇਹ ਸਾਹਿਬਜ਼ਾਦੇ ਤੇ ਮਾਂ ਗੁਜਰੀ ਜੀ, ਉਹਨਾਂ ਦੀਆਂ ਸ਼ਹੀਦੀਆਂ ਨੂੰ ਸਮਰਪਿਤ ਇਹ ਪ੍ਰੋਗਰਾਮ ਚੱਲ ਰਿਹਾ ਹੈ। ਸੁਬਾਹ ਦਾ ਚੱਲੀ ਜਾਂਦਾ ਹੈ ਪ੍ਰੋਗਰਾਮ। ਇਹਦੇ ਵਿੱਚ ਪੰਜ ਸੌ ਤੋਂ ਵੱਧ ਕੇ ਵਿਦਿਆਰਥੀਆਂ ਨੇ ਵੱਖ-ਵੱਖ ਸਕੂਲਾਂ, ਕਾਲਜਾਂ ਦੇ ਵਿੱਚੋਂ ਪਾਰਟਿਸਿਪੇਟ ਕੀਤਾ ਹੈ, ਵੱਖ-ਵੱਖ ਪਿੰਡਾਂ ਚੋਂ ਆਏ ਆ, ਸ਼ਹਿਰਾਂ ਚੋਂ ਆਏ ਆ। ਤੋਂ ਅਸੀਂ ਉਹਨਾਂ ਮਾਪਿਆਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬੱਚਿਆਂ ਨੂੰ ਤਿਆਰ ਕਰਕੇ ਇਸ ਪ੍ਰੋਗਰਾਮ ਦੇ ਲਈ ਭੇਜਿਆ। ਤੋਂ ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਐਤਕੀ ਅਸੀਂ ਵੇਖਿਆ। ਪਿਛਲੇ ਸਾਲਾਂ ਤੋਂ ਲਗਾਤਾਰ ਇਹ ਹੋ ਰਿਹਾ, ਪਰ ਐਤਕੀ ਇਹਨਾਂ ਬੱਚਿਆਂ ਦੇ ਵਿੱਚ ਉਤਸ਼ਾਹ ਸੀ ਬਾਬਿਆਂ ਦੀ ਸ਼ਹੀਦੀ ਨੂੰ ਸਮਰਪਿਤ ਜਾਂ ਬਾਬਿਆਂ ਨੂੰ ਜੋ ਜਿਵੇਂ ਉਹ ਯਾਦ ਕਰ ਰਹੇ ਆ, ਤੇ ਇੱਕ ਯਾਦ ਕਰਨ ਦਾ ਇੱਕ ਤਰੀਕਾ ਸੀ ਵੀ ਉਹਨਾਂ ਦੀ ਯਾਦ ਸਦੀਵੀ ਸਾਡੇ ਮਨਾਂ ਦੇ ਅੰਦਰ ਉਹ ਉੱਕਰੀ ਜਾ ਸਕੇ। ਤੋ ਅਸੀਂ ਸਾਰੀ ਸੰਗਤ ਦਾ ਵੀ ਧੰਨਵਾਦ ਕਰਦੇ ਹਾਂ, ਮੀਡੀਆ ਦਾ ਧੰਨਵਾਦ ਕਰਦੇ ਹਾਂ ਜਿਹੜੇ ਵੱਖ-ਵੱਖ ਚੈਨਲਾਂ ਤੋਂ ਸਾਡੇ ਕੋਲ ਇੱਥੇ ਪਹੁੰਚੇ ਆ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਵਨੀਤ ਸਿੰਘ ਜੀ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਕੋਟਕਪੂਰਾ ਤੋਂ। ਅੱਜ ਅ, ਸ- ਅ, ਇੱਥੇ ਬਾ- ਬਾਬਾ ਜੀਵਨ ਸਿੰਘ ਗੁਰਦੁਆਰੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਅ, ਸ਼- ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਵਿਰਾਸਤ ਸਤਾਰਾਂ ਸੌ ਚਾਰ ਇੱਕ ਸਮਾਗਮ ਕਰਾਇਆ ਗਿਆ, ਜਿਹਦੇ ਵਿੱਚ ਵਿਦਿਆਰਥੀਆਂ ਦੇ ਵੱਖ-ਵੱਖ ਮੁਕਾਬਲੇ ਕਰਾਏ ਗਏ, ਜਿਹਦਾ ਮੁੱਖ ਉਦੇਸ਼ ਕਿ ਵਿਦਿਆਰਥੀ ਆਪਣੇ ਵਿਰਸੇ ਦੇ ਨਾਲ ਇਹਨਾਂ ਸ਼ਹਾਦਤਾਂ ਦੇ ਅਸਲ ਮਕਸਦ ਕੀ ਸੀ, ਗੁਰੂ ਸਾਹਿਬ ਨੇ ਇਹਨਾਂ ਸ਼ਹਾਦਤਾਂ ਰਾਹੀਂ ਸਾਨੂੰ ਕੀ ਸੁਨੇਹਾ, ਕੀ ਸਿੱਖਿਆ ਦਿੱਤੀ ਹੈ, ਉਹ ਸਮਝ ਸਕੀਏ, ਆਪਾਂ ਆਪਣੇ ਵਰਸ ਬੱਚਿਆਂ ਨੂੰ ਵਿਰਸੇ ਦੇ ਨਾਲ ਜੋੜ ਸਕੀਏ। ਇਸ ਉਦੇਸ਼ ਦੇ ਨਾਲ ਸਮਰਪਿਤ ਜਿਹੜਾ ਇਹ ਮੁਕਾਬਲੇ ਕਰਵਾਏ ਗਏ ਹੈ ਅਤੇ ਬੜੀ ਵੱਡੀ ਗਿਣਤੀ ਦੇ ਵਿੱਚ ਸਾਢੇ ਤਿੰਨ ਸੌ ਤੋਂ ਚਾਰ ਸੌ ਦੀ ਜਿਹੜੀ ਗੈਦਰਿੰਗ ਹੈ ਵਿਦਿਆਰਥੀਆਂ ਦੀ ਹੋਈ ਹੈ ਅਤੇ ਏਡੀ ਵੱਡੀ ਗਿਣਤੀ ਇਹ ਸਪਸ਼ਟ ਦਰਸਾਉਂਦੀ ਹੈ ਕਿ ਸਾਡਾ ਨੌਜਵਾਨ ਸਾਡੇ ਵਿਰਸੇ ਦੇ ਨਾਲ ਜੁੜਨਾ ਚਾਹੁੰਦਾ ਹੈ। ਉਮੀਦ ਹੈ ਵੀ ਅਸੀਂ, ਲੋੜ ਹੈ ਸਾਨੂੰ ਸਾਰਿਆਂ ਨੂੰ ਆਪ ਉਪਰਾਲੇ ਕਰਨ ਦੀ। ਸੰਸਥਾਵਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿੰਨਾ ਜਿਸ ਤਰ੍ਹਾਂ ਉਹ ਕਰਦੇ ਆ, ਪਰ ਵਿੱਦਿਅਕ ਸੰਸਥਾਵਾਂ ਦੇ ਵਿੱਚ ਜਾ ਕੇ ਜਿਹੜਾ ਕੰਮ ਕਰਨਾ, ਨੌਜਵਾਨ ਨੂੰ ਆਪਣੇ ਵਿਰਸੇ ਨਾਲ ਜੋੜਨਾ, ਤਾਂ ਜੋ ਜਿਹੜੀਆਂ ਸਮਾਜ ਦੇ ਵਿੱਚ ਫੈਲੀਆਂ ਹੋਈਆਂ ਕੁਰੀਤੀਆਂ ਉਸ ਤੋਂ ਆਪਣੇ ਆਪ ਨੂੰ ਬਚਾ ਸਕਣ। ਇਸ ਉਦੇਸ਼ ਦੇ ਨਾਲ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਖ-ਵੱਖ ਸੇਵਾ ਕਾਰਜ ਕਰ ਰਿਹਾ ਤੇ ਅੱਜ ਦਾ ਜਿਹੜਾ ਸੇਵਾ ਕਾਰਜ ਵਿਰਾਸਤ ਸਤਾਰਾਂ ਸੌ ਚਾਰ, ਇਹ ਵੀ ਇਸੇ ਨੂੰ ਸਮਰਪਿਤ ਸੀ। ਉਮੀਦ ਹੈ ਕਿ ਨੌਜਵਾਨ ਆਪਣੇ ਵਿਰਸੇ, ਆਪਣੇ ਇਤਿਹਾਸ ਬਾਰੇ ਬਹੁਤ ਕੁਝ ਸਿੱਖ ਕੇ ਇੱਥੋਂ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਮੈਂ ਰਾਜਵੀਰ ਸਿੰਘ, ਪਿੰਡ ਸੰਧਵਾਂ। ਇੱਥੇ ਅਸੀਂ ਬੱਚਿਆਂ ਦੇ ਮੁਕਾਬਲੇ ਜਿਹੜੇ ਆ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਵਿਖੇ ਚੱਲ ਰਹੇ ਹਨ ਜੀ। ਤੇ ਇਹ ਜਿਹੜੀ ਹੈਗੀ ਹੈ ਵਿਰਾਸਤ ਸਤਾਰਾਂ ਸੌ ਚਾਰ, ਵਿਰਾਸਤ ਸਤਾਰਾਂ ਸੌ ਚਾਰ ਦੇ ਸੰਬੰਧ ਦੇ ਵਿੱਚ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਗੁਰੂ ਸਾਹਿਬ ਜੀ ਦੀਆਂ ਤੇ ਛੋਟੇ ਸਾਹਿਬਜ਼ਾਦੇ ਦੀ ਮਾਤਾ ਗੁਜਰ ਕੌਰ ਜੀ ਦੀਆਂ ਜੋ ਲਾਸਾਨੀ ਸ਼ਹਾਦਤਾਂ ਉਹਨਾਂ ਨੇ ਸਾਡੇ ਵਾਸਤੇ ਦਿੱਤੀਆਂ ਜੀ, ਉਹਨਾਂ ਦੇ ਸੰਬੰਧ ਦੇ ਵਿੱਚ ਹੀ ਇਹ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਬੱਚਿਆਂ ਨਾਲ ਜੋ ਵੀ ਉਹਨਾਂ ਦੇ ਮੁਕਾਬਲੇ ਕਰਵਾ ਕੇ, ਉਸ ਤੋਂ ਬਾਅਦ ਹੁਣ ਬੱਚਿਆਂ ਨੂੰ ਜਿਹੜਾ ਹੈਗਾ ਵੱਖ-ਵੱਖ ਮੁਕਾਬਲਿਆਂ ਦੇ ਜਿਹੜੇ ਆ ਇਨਾਮ ਦੇ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਤੇ ਆਓ ਆਪਾਂ ਫਿਰ ਉਹਨਾਂ ਦੇ ਮੁਕਾਬਲੇ ਜਿਹੜੇ ਹੈਗੇ ਆ ਦੇਖਦੇ ਹਾਂ ਜੀ ਤੇ ਉਹਨਾਂ ਨੂੰ ਸਨਮਾਨਿਤ ਕਰਦੇ ਹਾਂ।
ਹਾਂਜੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦਾ ਖੇਤਰ ਜੋ KOTKAPURA ਹੈ, ਹਰੇਕ ਸਾਲ ਦੀ ਤਰ੍ਹਾਂ ਪਿਛਲੇ ਚਾਰ ਪੰਜ ਸਾਲਾਂ ਤੋਂ ਜੋ ਆ ਸ਼ਹੀਦੀ ਦਿਹਾੜੇ ਚੱਲਦੇ ਹੈ ਅਤੇ ਸਾਹਿਬਜ਼ਾਦਿਆਂ ਦੀ ਲਾਸਾਨੀ ਜਿਹੜੀ ਸ਼ਹਾਦਤ ਹੈ ਉਹਨੂੰ ਸਮਰਪਿਤ ਜੋ ਵਿਰਾਸਤ ਸਤਾਰਾਂ ਸੌ ਚਾਰ, ਉਸ ਨੂੰ ਯਾਦ ਕਰਦੇ ਹਾਂ ਅਸੀਂ ਜਿਹੜਾ ਹੈਗਾ ਇਹ ਵਿਰਾਸਤ ਸਤਾਰਾਂ ਸੌ ਚਾਰ ਪ੍ਰੋਗਰਾਮ ਹਰੇਕ ਸਾਲ ਕਰਦੇ ਹਾਂ। ਇਸ ਸਾਲ ਇਹ ਜਿਹੜਾ ਪ੍ਰੋਗਰਾਮ ਹੈ ਇਹ ਜੋ ਬਾਬਾ ਜੀਵਨ ਸਿੰਘ ਗੁਰਦੁਆਰਾ ਸਾਹਿਬ ਹੈ, ਇੱਥੋਂ ਦੀ ਕਮੇਟੀ ਦੇ ਸਹਿਯੋਗ ਦੇ ਨਾਲ ਇੱਥੇ ਪ੍ਰੋਗਰਾਮ ਇਹ ਅੱਜ ਹੋ ਰਿਹਾ ਅਤੇ ਇਹਦੇ ਵਿੱਚ ਛੋਟੇ ਬੱਚਿਆਂ ਜਿਵੇਂ ਵਿਦਿਆਰਥੀ ਨਰਸਰੀ ਤੋਂ ਲੈ ਕੇ ਦੂਜੀ ਕਲਾਸ ਤੱਕ ਖਾਲਸੇ ਡਰੈਸ ਮੁਕਾਬਲੇ ਅਤੇ ਸੁੰਦਰ ਲਿਖਾਈ ਮੁਕਾਬਲੇ, ਰੰਗ ਭਰੋ ਮੁਕਾਬਲੇ ਅਤੇ ਵੱਡੇ ਬੱਚੇ ਆ ਕਵਿਤਾ ਮੁਕਾਬਲੇ ਛੇਵੀਂ ਤੋਂ ਅੱਠਵੀਂ, ਨੌਵੀਂ ਤੋਂ ਬਾਰ੍ਹਵੀਂ ਦੇ ਬੱਚਿਆਂ ਦਾ ਕੁਇਜ਼, ਜੋ ਛੋਟੇ ਸਾਹਿਬਜ਼ਾਦਿਆਂ ਅਤੇ ਦਰਬਾਰਾ ਸਿੰਘ ਜੋ ਭਰੋਸੇ ਦਾ ਭਾਂਬੜ, ਉਹ ਐਸ ਜੀ ਪੀ ਸੀ ਵੱਲੋਂ ਦੋ ਕਿਤਾਬਾਂ ਲਿਖੀਆਂ ਗਈਆਂ, ਉਹਦੇ ਵਿੱਚੋਂ ਅਸੀਂ ਇਹ ਕਰਵਾਇਆ, ਜੋ ਕਿ ਜੋ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਹੈ ਇਹ ਸਕੂਲਾਂ, ਕਾਲਜਾਂ ਅਤੇ ਵਿੱਦਿਅਕ ਸੰਸਥਾਵਾਂ ਦੇ ਵਿੱਚ ਕੰਮ ਕਰਨ ਵਾਲੀ ਜਥੇਬੰਦੀ ਹੈ, ਜੋ ਵਿਦਿਆਰਥੀਆਂ ਦੇ ਨਾਲ ਸਿੱਧਾ ਡਾਇਲੋਗ ਕਰਦੀ ਜਾ ਕੇ। ਤੋ ਇਸ ਸੰਦਰਭ ਦੇ ਵਿੱਚ ਅਸੀਂ ਇਹਨਾਂ ਨੂੰ ਜੋ ਐਜੂਕੇਟਿਵ ਤਰੀਕੇ ਦੇ ਨਾਲ ਇਹਨਾਂ ਨੂੰ ਉਹ ਮੁਕਾਬਲਿਆਂ ਦੇ ਵਿੱਚ ਅਸੀਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਉਹ ਉਹ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਹੈ। ਛੋਟਾ ਜਿਹਾ ਉਪਰਾਲਾ ਹੈ। ਵਾਹਿਗੁਰੂ ਮਿਹਰ ਕਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ।
ਵਾਹਿਗੁਰੂ।
ਆ ਤੁਸੀਂ ਸਾਰਾ ਸੁਣ ਹੀ ਲਿਆ, ਉਹਨਾਂ ਦੀ ਜਿਹੜੀ ਪ੍ਰਤਿਭਾ ਸੀ, ਜਿਹੜਾ ਉਤਸ਼ਾਹ ਸੀ, ਜਿਹੜਾ ਜੋਸ਼ ਸੀ, ਜਿਹੜਾ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦਾ ਇਹ ਉਪਰਾਲਾ ਹੈ ਕਿ ਬੱਚਿਆਂ ਨੂੰ ਵਿਰਸੇ ਦੇ ਨਾਲ ਜੋੜੀਏ, ਇਹ ਤੁਹਾਨੂੰ ਕਿਹੋ ਜਿਹਾ ਲੱਗਾ, ਇਹਦੇ ਬਾਰੇ ਵੱਧ ਤੋਂ ਵੱਧ ਕਮੈਂਟ ਕਰਿਓ। ਬਾਕੀ ਪੁਸਤਕ ਪ੍ਰਦਰਸ਼ਨੀ ਬਾਰੇ ਵੀ ਤੁਸੀਂ ਦੇਖਿਆ, ਪੁਸਤਕ ਪ੍ਰਦਰਸ਼ਨੀ ਚੋਂ ਵੀ ਬੱਚੇ ਜਿਹੜੇ ਸਾਹਿਤ ਨਾਲ ਜੁੜੀਆਂ, ਸਿੱਖ ਇਤਿਹਾਸ ਨਾਲ ਜੁੜੀਆਂ ਤੇ ਗੁਰਬਾਣੀ ਨਾਲ ਜੁੜੀਆਂ ਪੁਸਤਕਾਂ ਖਰੀਦਦੇ ਨੇ।
KOTAKPURA ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ।